ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਯੀਸ਼ੂ ਮਸੀਹ ਤੁਹਾਨੂੰ ਬਰਕਤ ਆਸ਼ੀਸ਼ ਦੇਣ। ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਮੇਰੇ ਭਾਈਓ ਭੈਣੋ, ਅੱਜ ਫਿਰ ਇੱਕ ਵਾਰ ਮੈਂ ਪਰਮੇਸ਼ਵਰ ਦੇ ਸੱਚੇ ਅਤੇ ਜਿਉਂਦੇ ਵਚਨ ਨੂੰ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਆਇਆ ਹਾਂ ਔਰ ਆਪ ਜੀ ਨੇ ਸਾਰਿਆਂ ਨੇ ਬੜੇ ਹੀ ਧਿਆਨ ਦੇ ਨਾਲ ਪਰਮੇਸ਼ਰ ਦੇ ਪਵਿੱਤਰ ਵਚਨਾਂ ਨੂੰ ਸੁਣਨਾ। ਔਰ ਅੱਜ ਮੈਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਕੁਝ ਗੱਲਾਂ ਦੇ ਉੱਤੇ ਵਿਚਾਰ ਕਰਨਾ, ਜਿਵੇਂ ਕਿ ਬਹੁਤ ਸਾਰੇ ਲੋਕ ਜਿਹੜੇ ਆ ਦੁਸ਼ਟ ਆਤਮਾਵਾਂ ਦੇ ਗੁਲਾਮ ਹੈ ਔਰ ਦੁਸ਼ਟ ਆਤਮਾਵਾਂ ਦੀ ਗੁਲਾਮੀ ਦੇ ਵਿੱਚ, ਦੁਸ਼ਟ ਆਤਮਾਵਾਂ ਦੇ ਬੰਧਨਾਂ ਦੇ ਵਿੱਚ ਜਕੜੇ ਹੋਏ ਆ ਔਰ ਬਹੁਤ ਸਾਰੇ ਲੋਕ ਦੁਸ਼ਟ ਆਤਮਾਵਾਂ ਤੋਂ ਡਰਦੇ ਐ। ਇੱਥੋਂ ਤੱਕ ਰਾਤ ਨੂੰ ਕੋਈ ਸੁਪਨਾ ਵੀ ਆ ਜਾਵੇ ਤੇ ਉਹਨਾਂ ਨੂੰ ਦੁਬਾਰਾ ਨੀਂਦ ਨਹੀਂ ਆਉਂਦੀ, ਉਹ ਡਰਦੇ ਹੀ ਰਹਿੰਦੇ ਆ। ਪਰ ਬਾਈਬਲ ਦੇ ਅਨੁਸਾਰ ਆਪਾਂ ਜਾਣਾਂਗੇ ਇਹ ਦੁਸ਼ਟ ਆਤਮਾਵਾਂ ਕੀ ਹੈ, ਪਰਮੇਸ਼ਵਰ ਦੇ ਲੋਕਾਂ ਦੇ ਸਾਹਮਣੇ ਹੈ ਕੀ ਹੈ। ਕੀ ਸਾਡੇ ਮਸੀਹੀ ਲੋਕਾਂ ਨੂੰ, ਕੀ ਸਾਡੇ ਇੱਕ ਵਿਸ਼ਵਾਸੀ ਭੈਣਾਂ ਨੂੰ, ਭਰਾਵਾਂ ਨੂੰ, ਕੀ ਯੀਸ਼ੂ ਮਸੀਹ ਉੱਤੇ ਨਿਹਚਾ ਕਰਨ ਵਾਲਿਆਂ ਨੂੰ ਦੁਸ਼ਟ ਆਤਮਾਵਾਂ ਤੋਂ ਡਰਨਾ ਚਾਹੀਦਾ? ਅਸੀਂ ਇਸ ਗੱਲ ਦੇ ਉੱਤੇ ਵਿਚਾਰ ਕਰਾਂਗੇ। ਮੈਂ ਅੱਜ ਦੇ ਇਸ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਾਰਿਆਂ ਦੇ ਅੱਗੇ ਬੇਨਤੀ ਕਰਦਾ ਹਾਂ ਕਿ ਜੇਕਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਔਰ ਜਿੰਨੀਆਂ ਵੀ ਸਾਡੇ ਚੈਨਲ ਦੇ ਰਾਹੀਂ ਮਸੀਹੀ ਪ੍ਰਚਾਰ ਦੀਆਂ ਵੀਡੀਓ ਆਉਂਦੀਆਂ ਨੇ ਉਹਨਾਂ ਨੂੰ ਲਾਈਕ ਵੀ ਕਰੋ ਤੇ ਦੂਜਿਆਂ ਨੂੰ ਸ਼ੇਅਰ ਵੀ ਕਰੋ ਔਰ comment ਆਂ ਦੇ ਵਿੱਚ ਤੁਸੀਂ ਸਾਨੂੰ ਲਿਖ ਕੇ ਆਪਣਾ ਨਾਮ, ਪਤਾ, ਐਡਰੈਸ, ਆਪਣੀ ਪ੍ਰਾਰਥਨਾ ਦਾ ਵਿਸ਼ਾ ਜ਼ਰੂਰ ਭੇਜ ਦਿਓ। ਔਰ ਸਾਡੇ ਚਰਚ ਦੇ ਵਿੱਚ ਜਦੋਂ ਵੀ ਬਿਮਾਰਾਂ ਲਈ ਪ੍ਰਾਰਥਨਾ ਹੁੰਦੀ ਹੈ ਉਹਦੇ ਵਿੱਚ ਜ਼ਿਕਰ ਜ਼ਰੂਰ ਕੀਤਾ ਜਾਵੇਗਾ। ਸੋ ਪਰਮੇਸ਼ਰ ਤੁਹਾਨੂੰ ਕਿਰਪਾ ਬਖਸ਼ੇ, ਤੁਹਾਨੂੰ ਦਇਆ ਬਖਸ਼ੇ। ਅਸੀਂ ਪਰਮੇਸ਼ਵਰ ਜੀ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਮੇਰੇ ਭਾਈਓ ਭੈਣੋ, ਮੈਂ ਪਰਮੇਸ਼ਵਰ ਦੇ ਵਚਨ ਦੇ ਦੁਆਰਾ ਅੱਜ ਦੁਸ਼ਟ ਆਤਮਾਵਾਂ ਦੇ ਬਾਰੇ ਗੱਲਬਾਤ ਕਰਨੀ ਹੈ ਕਿ ਜੋ ਦੁਸ਼ਟ ਆਤਮਾਵਾਂ ਜਿਨ੍ਹਾਂ ਤੋਂ ਅਸੀਂ ਡਰਦੇ ਹਾਂ, ਕੀ ਉਹ ਦੁਸ਼ਟ ਆਤਮਾਵਾਂ ਤੋਂ ਸਾਨੂੰ ਛੁਟਕਾਰਾ ਨਹੀਂ ਮਿਲ ਰਿਹਾ? ਕੀ ਅਸੀਂ ਉਹਨਾਂ ਦੁਸ਼ਟ ਆਤਮਾਵਾਂ ਦੇ ਸਾਹਮਣੇ ਜਿੱਤ ਨਹੀਂ ਪਾ ਰਹੇ? ਜੇ ਆਪਾਂ ਵਚਨ ਦੇ ਅਨੁਸਾਰ ਗੱਲ ਕਰੀਏ, ਪਰਮੇਸ਼ਰ ਦੇ ਵਚਨ ਦੇ ਅਨੁਸਾਰ ਵੇਖੀਏ ਤਾਂ ਪਰਮੇਸ਼ਰ ਦੇ ਲੋਕਾਂ ਦੇ ਸਾਹਮਣੇ ਜਿਹੜੀ ਦੁਸ਼ਟ ਆਤਮਾ ਹੈ, ਪ੍ਰਭੂ ਦੇ ਲੋਕਾਂ ਦੇ ਸਾਹਮਣੇ, ਮਸੀਹੀ ਵਿਸ਼ਵਾਸੀਆਂ ਦੇ ਸਾਹਮਣੇ ਜਿਹੜੀਆਂ ਦੁਸ਼ਟ ਆਤਮਾਵਾਂ, ਉਹ ਕੁਝ ਨਹੀਂ ਹੈਗੀਆਂ, ਕਿਉਂਕਿ ਬਾਈਬਲ ਸਾਨੂੰ ਸਿਖਾਉਂਦੀ ਹੈ। ਔਰ ਜੇ ਤੁਹਾਡੇ ਜੀਵਨ ਚੋਂ ਦੁਸ਼ਟ ਆਤਮਾਵਾਂ ਤੁਹਾਨੂੰ ਛੱਡ ਕੇ ਨਹੀਂ ਜਾ ਰਹੀ, ਜੇ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਇੱਕ ਦੁਸ਼ਟ ਆਤਮਾ ਛੱਡ ਕੇ ਨਹੀਂ ਜਾ ਰਹੀ, ਤੁਹਾਡੀ ਜ਼ਿੰਦਗੀ ਦੇ ਵਿੱਚੋਂ ਇੱਕ ਬਦਰੂਹ ਤੁਹਾਨੂੰ ਛੱਡ ਕੇ ਨਹੀਂ ਜਾ ਰਹੀ, ਜੇ ਤੁਹਾਡੇ ਪਰਿਵਾਰ ਦੇ ਅੰਦਰ, ਤੁਹਾਡੀ ਜ਼ਿੰਦਗੀ ਦੇ ਵਿੱਚ ਦੁਸ਼ਟ ਆਤਮਾਵਾਂ ਦੀ ਗੁਲਾਮੀ ਹੈ, ਤੇ ਅਸੀਂ ਕਾਰਨ ਵੀ ਵਚਨ ਦੇ ਵਿੱਚੋਂ ਜਾਣਾਂਗੇ ਔਰ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਇਹ ਵੀ ਜਾਣਾਂਗੇ ਕਿਵੇਂ ਅਸੀਂ ਛੁਟਕਾਰਾ ਪਾ ਸਕਦੇ ਹਾਂ, ਕਿਵੇਂ ਅਸੀਂ ਆਜ਼ਾਦ ਹੋ ਸਕਦੇ ਹਾਂ। ਮੈਨੂੰ ਬਹੁਤ ਸਾਰੇ ਫੋਨ ਆਉਂਦੇ ਆ, ਮੈਨੂੰ ਬਹੁਤ ਸਾਰੇ ਫੋਨ ਕਾਲ ਆਉਂਦੀਆਂ ਆ ਵੀ ਸਾਡੇ ਘਰ ਵਿੱਚ ਦੁਸ਼ਟ ਆਤਮਾਵਾਂ ਦੀ ਜਿਹੜੀ ਤਾਕਤ ਕੰਮ ਕਰਦੀ, ਅਸੀਂ ਰਾਤ ਨੂੰ ਸੁੱਤੇ ਹੁੰਦੇ ਆ ਤੇ ਸੁਪਨਿਆਂ ਦੇ ਵਿੱਚ ਕੰਮ ਕਰਦੀ ਹੈ, ਸਾਨੂੰ ਦਬਾਅ ਪਾਉਂਦੀ ਹੈ। ਬਹੁਤ ਸਾਰੇ ਲੋਕ ਕਹਿੰਦੇ ਆ ਵੀ ਮੇਰੇ ਪਰਿਵਾਰ ਵਿੱਚ ਇਸ ਮੈਂਬਰ ਨੂੰ ਦੁਸ਼ਟ ਆਤਮਾਵਾਂ ਦੇ ਅਟੈਕ ਹੁੰਦੇ ਆ। ਇਸ ਤਰ੍ਹਾਂ ਕਰਕੇ ਬਹੁਤ ਸਾਰੇ ਮੈਨੂੰ ਫੋਨ ਆਉਂਦੇ ਆ ਜਿਨ੍ਹਾਂ ਦੀ ਮੈਂ ਕੋਈ ਗਿਣਤੀ ਨਹੀਂ ਕਰ ਸਕਦਾ। ਡੇਲੀ ਮੈਨੂੰ ਬਹੁਤ ਜ਼ਿਆਦਾ ਫੋਨ ਕਾਲਸ ਆਉਂਦੀਆਂ, ਜਿਨ੍ਹਾਂ ਦੇ ਵਿੱਚੋਂ ਅਲੱਗ-ਅਲੱਗ ਲੋਕ ਬਿਮਾਰੀਆਂ ਦਾ ਜ਼ਿਕਰ ਕਰਦੇ ਆ, ਪਰ ਜਿਨ੍ਹਾਂ ਦੇ ਵਿੱਚੋਂ ਅੱਜ ਮੈਂ ਦੁਸ਼ਟ ਆਤਮਾਵਾਂ ਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੀ ਆ। ਮੇਰੇ ਭਾਈ ਭੈਣੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਜੋ ਸ਼ੈਤਾਨ ਹੈ, ਜਿਹਨੂੰ ਅਸੀਂ ਸ਼ੈਤਾਨ ਕਹਿੰਦੇ ਆ, ਔਰ ਉਹਦੇ ਨਾਲ ਜਿਹੜੇ ਆ ਅਸੀਂ ਕਹਿ ਸਕਦੇ ਆ ਜਿਹੜੇ ਉਹਦੇ ਨਾਲ ਸੁੱਟੇ ਗਏ, ਉਹ ਦੁਸ਼ਟ ਆਤਮਾਵਾਂ ਦਾ ਇੱਕ ਝੁੰਡ, ਬਦਰੂਆਂ ਦਾ ਇੱਕ ਝੁੰਡ, ਜਿਹੜੀਆਂ ਇਸ ਧਰਤੀ ਤੇ ਰਹਿ ਕੇ ਦੁਸ਼ਟ ਆਤਮਾਵਾਂ ਦਾ ਇੱਕ ਹੀ ਕੰਮ ਹੈ, ਪਰਮੇਸ਼ਵਰ ਦੀ ਬਣਾਈ ਹੋਈ ਰਚਨਾ ਨੂੰ, ਪਰਮੇਸ਼ਵਰ ਦੇ ਬਣਾਏ ਹੋਏ ਲੋਕਾਂ ਨੂੰ ਤੰਗ ਕਰਨਾ।
ਮੇਰੇ ਭਾਈਓ ਤੇ ਭੈਣੋ, ਪਰਮੇਸ਼ਰ ਦਾ ਪਵਿੱਤਰ ਵਚਨ ਇਹ ਦੱਸਦਾ ਕਿ ਜੋ ਸ਼ੈਤਾਨ ਹੈ ਉਹ ਸਾਡਾ ਮਿੱਤਰ ਨਹੀਂ ਹੈ, ਸ਼ੈਤਾਨ ਸਾਡਾ ਦੁਸ਼ਮਣ ਹੈ। ਜੇ ਸਾਡੇ ਬਾਪ ਦਾ ਉਹ ਦੁਸ਼ਮਣ ਹੈ ਤੇ ਸਾਡਾ ਕਿਹੜਾ ਮਿੱਤਰ ਹੈ ਫਿਰ? ਉਹ ਸਾਡਾ ਮਿੱਤਰ ਨਹੀਂ ਹੈ, ਉਹ ਸਾਡਾ ਦੁਸ਼ਮਣ ਹੈ। ਤੇ ਜਿਹੜਾ ਦੁਸ਼ਮਣ ਹੈ ਉਹਨੇ ਤੇ ਆਪਣਾ ਕੰਮ ਕਰਨਾ ਹੀ ਕਰਨਾ। ਹੁਣ ਉਹਦੇ ਵਾਰ ਜਿਹੜੇ ਉਹਨੇ ਆਪਣੇ ਵਾਰ ਕਰਨੇ ਆ, ਉਹਦੇ ਵਾਰ ਰੋਕਣੇ ਕਿੱਦਾਂ ਆ, ਉਹਦੇ ਤੇ ਅਸੀਂ ਫਤਿਹ ਕਿੱਦਾਂ ਪਾਉਣੀ ਹੈ, ਕਿੱਦਾਂ ਆਪਣੀ ਜ਼ਿੰਦਗੀ 'ਚ ਸ਼ੈਤਾਨ ਨੂੰ ਹਰਾਉਣਾ ਆ, ਇਹ ਅਸੀਂ ਸਾਰੀਆਂ ਗੱਲਾਂ ਪਵਿੱਤਰ ਬਾਈਬਲ ਦੇ ਦੁਆਰਾ ਅੱਜ ਅਸੀਂ ਸਿੱਖਾਂਗੇ। ਸੋ ਆਓ ਮੇਰੇ ਨਾਲ ਅੱਜ ਪਰਮੇਸ਼ਰ ਦੇ ਜਿਉਂਦੇ ਵਚਨ ਨੂੰ ਵੇਖੀਏ ਔਰ ਪਰਮੇਸ਼ਰ ਦੇ ਕਲਾਮ ਦੀਆਂ ਗੱਲਾਂ ਦੇ ਉੱਤੇ ਮਨਨ ਕਰਾਂਗੇ, ਪਰਮੇਸ਼ਰ ਦੇ ਕਲਾਮ ਦੀਆਂ ਗੱਲਾਂ ਦੇ ਉੱਤੇ ਅਸੀਂ ਜ਼ਿਕਰ ਕਰਾਂਗੇ। ਮੇਰੇ ਭਾਈਓ ਭੈਣੋ, ਮੈਂ ਪਰਮੇਸ਼ਵਰ ਦੇ ਜਿਉਂਦੇ ਵਚਨ ਦੇ ਨਾਲ, ਮੈਂ ਪਰਮੇਸ਼ਵਰ ਦੀ ਜਿਉਂਦੀ ਬਾਣੀ ਦੇ ਨਾਲ ਤੁਹਾਡੇ ਨਾਲ ਸਾਰੀਆਂ ਗੱਲਾਂ ਨੂੰ ਸਾਂਝਾ ਕਰਾਂਗਾ। ਮੇਰੇ ਨਾਲ ਇੱਕ ਵਚਨ ਪੜ੍ਹੋ, ਪਵਿੱਤਰ ਬਾਈਬਲ ਨੂੰ ਖੋਲੋ, ਮੇਰੇ ਨਾਲ ਇੱਕ ਵਚਨ ਕੱਢੋ, ਯਾਕੂਬ ਦੀ ਪੱਤਰੀ। ਪਵਿੱਤਰ ਬਾਈਬਲ ਨੂੰ ਖੋਲੀਏ, ਮੇਰੇ ਨਾਲ ਯਾਕੂਬ ਦੀ ਪੱਤਰੀ ਨੂੰ ਕੱਢੀਏ। ਹਾਂਜੀ, ਯਾਕੂਬ ਦੀ ਪੱਤਰੀ 4 ਅਧਿਆਏ ਉਸ ਦਾ, ਯਾਕੂਬ ਦੀ ਪੱਤਰੀ 4 ਅਧਿਆਏ ਉਸ ਦੇ ਅਸੀਂ 7 ਵਚਨ ਨੂੰ ਪੜਾਂਗੇ। ਉੱਥੇ ਲਿਖਿਆ ਹੋਇਆ, ਯਾਕੂਬ ਦੀ ਪੱਤਰੀ 4 ਅਧਿਆਏ ਉਹਦੇ 7 ਵਚਨ ਦੇ ਵਿੱਚ ਇਸ ਪ੍ਰਕਾਰ ਦੇ ਨਾਲ ਲਿਖਿਆ ਗਿਆ, ਉਪਰੰਤ ਤੁਸੀਂ ਪਰਮੇਸ਼ਰ ਦੇ ਅਧੀਨ ਹੋਵੋ, ਪਰ ਸ਼ੈਤਾਨ ਦਾ ਸਾਹਮਣਾ ਕਰੋ ਤਾਂ ਉਹ ਤੁਹਾਡੇ ਕੋਲੋਂ ਭੱਜ ਜਾਵੇਗਾ। ਪਰਮੇਸ਼ਰ ਦੇ ਵਚਨ 'ਚ ਕੀ ਲਿਖਿਆ ਹੈ ਜੀ? ਉਪਰੰਤ ਤੁਸੀਂ ਪਰਮੇਸ਼ਰ ਦੇ ਅਧੀਨ ਹੋਵੋ। ਕਿਹਦੇ ਅਧੀਨ ਹੋਵੋ? ਪਰਮੇਸ਼ਰ ਦੇ ਅਧੀਨ ਹੋਵੋ, ਪ੍ਰਭੂ ਦਾ ਵਚਨ ਕਹਿੰਦਾ, ਤੇ ਸ਼ੈਤਾਨ ਦਾ ਸਾਹਮਣਾ ਕਰੋ ਤੇ ਤੁਹਾਡੇ ਕੋਲੋਂ ਭੱਜ ਜਾਵੇਗਾ। ਦੇਖੋ, ਸਭ ਤੋਂ ਵੱਡੀ ਗੱਲ ਹੈ, ਜੇ ਸ਼ੈਤਾਨ ਤੇ ਆਪਣੀ ਜ਼ਿੰਦਗੀ ਵਿੱਚ ਫਤਿਹ ਪਾਉਣਾ ਚਾਹੁੰਦੇ ਆ, ਜੇ ਵੈਰੀ ਦੇ ਉੱਤੇ ਆਪਣੇ ਜੀਵਨ ਦੇ ਵਿੱਚ ਫਤਿਹ ਪਾਉਣਾ ਚਾਹੁੰਦੇ ਆ, ਤੇ ਸਭ ਤੋਂ ਵੱਡੀ ਗੱਲ ਹੈ ਯੁੱਧ ਤੋਂ ਪਹਿਲਾਂ, ਹਮਲੇ ਤੋਂ ਪਹਿਲਾਂ ਸਾਡਾ ਰਿਸ਼ਤਾ ਸਾਡੇ ਪਰਮੇਸ਼ਵਰ ਦੇ ਨਾਲ ਖਰਾ ਹੋਣਾ ਚਾਹੀਦਾ।
ਸਾਡਾ ਜੀਵਨ ਪਰਮੇਸ਼ਵਰ ਦੇ ਅਧੀਨ ਹੋਣਾ ਚਾਹੀਦਾ। ਜੇ ਪਰਮੇਸ਼ਵਰ ਦੇ ਨਾਲ ਸਾਡਾ ਕੋਈ ਰਿਸ਼ਤਾ ਨਹੀਂ, ਜੇ ਪਰਮੇਸ਼ਵਰ ਦੇ ਨਾਲ ਸਾਡਾ ਕੋਈ ਰਿਸ਼ਤਾ ਨਾਤਾ ਨਹੀਂ ਆ, ਜੇ ਪਰਮੇਸ਼ਵਰ ਦੇ ਨਾਲ ਸਾਡਾ ਕੋਈ ਸਬੰਧ ਨਹੀਂ ਆ, ਤੇ ਆਪਾਂ ਸ਼ੈਤਾਨ ਦਾ ਕਦੀ ਸਾਹਮਣਾ ਹੀ ਨਹੀਂ ਕਰ ਸਕਦੇ। ਜੇ ਅਸੀਂ ਚਾਹੁੰਦੇ ਆ ਕਿ ਅਸੀਂ ਸ਼ੈਤਾਨ ਦਾ ਸਾਹਮਣਾ ਕਰੀਏ ਤੇ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਤੁਸੀਂ ਪਹਿਲਾਂ ਪਰਮੇਸ਼ਵਰ ਦੇ ਨਾਲ ਆਪਣਾ ਨਾਤਾ ਜੋੜੋ, ਫਿਰ ਸਾਹਮਣਾ ਕਰੋ ਤੇ ਪਰਮੇਸ਼ਵਰ ਤੁਹਾਨੂੰ ਜਿੱਤ ਦਊਗਾ, ਪਰਮੇਸ਼ਵਰ ਤੁਹਾਨੂੰ ਫਤਿਹ ਦਊਗਾ, ਪਰਮੇਸ਼ਵਰ ਤੁਹਾਨੂੰ ਜਿੱਤ ਬਖਸ਼ੇਗਾ। ਇਸ ਲਈ ਮੈਂ ਪਰਮੇਸ਼ਵਰ ਦੇ ਵਚਨ ਦੇ ਰਾਹੀਂ ਇਹ ਤੁਹਾਨੂੰ ਸਾਰੀਆਂ ਗੱਲਾਂ ਦੱਸ ਰਿਹਾ ਹਾਂ ਕਿ ਖੁਦਾ ਦੇ ਵਚਨ ਦੇ ਵਿੱਚ ਹੀ ਲਿਖਿਆ, ਪਰਮੇਸ਼ਵਰ ਦੇ ਕਲਾਮ ਦੇ ਵਿੱਚ ਹੀ ਇਹ ਗੱਲਾਂ ਲਿਖੀਆਂ ਆ। ਉਪਰੰਤ ਤੁਸੀਂ ਪਰਮੇਸ਼ਵਰ ਦੇ ਅਧੀਨ ਹੋਵੋ ਪਰ ਸ਼ੈਤਾਨ ਦਾ ਸਾਹਮਣਾ ਕਰੋ ਤਾਂ ਤੁਹਾਡੇ ਕੋਲੋਂ ਭੱਜ ਜਾਊਗਾ। ਪਰਮੇਸ਼ਵਰ ਦੇ ਅਧੀਨ ਹੋਣਾ ਤੇ ਸ਼ੈਤਾਨ ਦਾ ਸਾਹਮਣਾ ਕਰਨਾ, ਅਸੀਂ ਦੋਨੋਂ ਕੰਮ ਹੀ ਨਹੀਂ ਕਰਦੇ। ਨਾ ਅਸੀਂ ਪਰਮੇਸ਼ਵਰ ਦੇ ਅਧੀਨ ਹੁੰਦੇ, ਨਾ ਸ਼ੈਤਾਨ ਦਾ ਸਾਹਮਣਾ ਕਰਦੇ। ਅਸੀਂ ਅਕਸਰ ਹੀ ਕਿੰਨੇ ਕਿੰਨੇ ਸਾਲਾਂ ਤੋਂ ਵਿਸ਼ਵਾਸੀ ਹੁੰਦੇ ਹਾਂ। ਸਾਡੀ ਆਸ ਹੁੰਦੀ ਹੈ ਵੀ ਸਾਡੇ ਲਈ ਕੋਈ ਹੋਰ ਪ੍ਰਾਰਥਨਾ ਕਰੇ। ਸ਼ੈਤਾਨ ਨੂੰ ਪਤਾ ਡਰਦਾ, ਤੁਹਾਡਾ ਵੈਰੀ ਜਾਣਦਾ ਵੀ ਇਹ ਬੰਦਾ ਡਰਦਾ ਆ, ਤੇ ਉਹ ਡਰਦਿਆਂ ਨੂੰ ਡਰਾਉਂਦਾ ਆ, ਉਹ ਡਰਦਿਆਂ ਨੂੰ ਡਰਾਉਂਦਾ। ਇਸ ਲਈ ਮੈਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਇਹ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਆ, ਪਰਮੇਸ਼ਵਰ ਦੇ ਜਿਉਂਦੇ ਕਲਾਮ ਦੇ ਵਿੱਚੋਂ ਮੈਂ ਤੁਹਾਡੇ ਨਾਲ ਇਹ ਵਚਨ ਕਰ ਰਿਹਾ ਆ ਵੀ ਪਹਿਲੇ ਨੰਬਰ ਤੇ ਤਾਂ ਅਧੀਨ ਹੋਣਾ ਬਹੁਤ ਜ਼ਰੂਰੀ ਪਰਮੇਸ਼ਵਰ ਤੇ। ਪਰਮੇਸ਼ਵਰ ਦੀਆਂ ਆਗਿਆਵਾਂ 'ਚ ਸਾਡਾ ਜੀਵਨ ਬਹੁਤ ਜ਼ਰੂਰੀ ਹੈ। ਬਾਈਬਲ ਦੇ ਹੁਕਮਾਂ ਦੀ ਪਾਲਣਾ ਕਰਨ ਵਾਲਾ ਸਾਡਾ ਜੀਵਨ ਹੋਣਾ ਚਾਹੀਦਾ ਆ। ਪਵਿੱਤਰਤਾਈ ਦੇ ਵਿੱਚ ਸਾਡਾ ਜੀਵਨ ਹੋਣਾ ਚਾਹੀਦਾ। ਪਰਮੇਸ਼ਵਰ ਦੀ ਅਧੀਨਤਾਈ ਦੇ ਵਿੱਚ ਸਾਡੀ ਜ਼ਿੰਦਗੀ ਚਾਹੀਦੀ ਹੈ। ਉਸ ਤੋਂ ਬਾਅਦ ਸਾਡੇ ਕੋਲ ਇੱਕ ਦਲੇਰ ਮਨ ਹੋਣਾ ਚਾਹੀਦਾ, ਸਾਹਮਣਾ ਕਰਨ ਵਾਲਾ ਮਨ ਹੋਣਾ ਚਾਹੀਦਾ, ਸ਼ੈਤਾਨ ਦੇ ਕੋਲੋਂ ਡਰਨ ਵਾਲਾ ਨਹੀਂ, ਸ਼ੈਤਾਨ ਦਾ ਸਾਹਮਣਾ ਕਰਨ ਵਾਲਾ ਜਿਹੜਾ ਮਨ ਹੈ ਸਾਡੇ ਕੋਲ ਹੋਣਾ ਚਾਹੀਦਾ। ਜਦੋਂ ਸਾਡੇ ਕੋਲ ਸ਼ੈਤਾਨ ਦਾ ਸਾਹਮਣਾ ਕਰਨ ਵਾਲਾ ਦਿਲ, ਦਲੇਰ ਦਿਲ ਹੋਊਗਾ, ਅਸੀਂ ਜਦੋਂ ਦਲੇਰੀ ਦੇ ਨਾਲ ਸ਼ੈਤਾਨ ਦਾ ਸਾਹਮਣਾ ਕਰਾਂਗੇ, ਜਦੋਂ ਉਹਦੇ ਅੱਗੇ ਜਾ ਕੇ ਖੜ ਜਾਵਾਂਗੇ, ਤਾਂ ਮੇਰੇ ਭਾਈ ਭੈਣੋ ਫਿਰ ਪਰਮੇਸ਼ਰ ਦਾ ਵਚਨ ਦੱਸਦਾ ਆ, ਫਿਰ ਪਰਮੇਸ਼ਰ ਦਾ ਕਲਾਮ ਦੱਸਦਾ ਆ ਵੀ ਪਰਮੇਸ਼ਰ ਫਿਰ ਉਸ ਟਾਈਮ ਦੇ ਉੱਤੇ ਸਾਡੇ ਜੀਵਨ ਵਿੱਚ ਆਪਣੀ ਕਿਰਪਾ ਕਰੇਗਾ, ਪਰਮੇਸ਼ਰ ਸਾਨੂੰ ਜਿੱਤ ਦੇਵੇਗਾ। ਤੇ ਲਿਖਿਆ ਸ਼ੈਤਾਨ ਤੁਹਾਡੇ ਕੋਲੋਂ, ਤੁਹਾਡੇ ਸਾਹਮਣੇ ਨੱਸ ਜਾਊਗਾ, ਭੱਜ ਜਾਊਗਾ।
ਪਰ ਅੱਜ ਉਲਟ ਹੁੰਦਾ ਪਿਆ। ਸ਼ੈਤਾਨ ਨਹੀਂ ਭੱਜਦਾ, ਅਸੀਂ ਭੱਜਦੇ ਉਹਦੇ ਅੱਗੇ ਅੱਗੇ। ਸ਼ੈਤਾਨ ਸਾਡੇ ਪਿੱਛੇ ਪਿੱਛੇ ਦੌੜਾ ਹੁੰਦਾ, ਅਸੀਂ ਉਹਦੇ ਮੋਹਰੇ ਮੋਹਰੇ ਦੌੜੇ ਹੁੰਦੇ ਆ। ਸ਼ੈਤਾਨ ਨੇ ਸਾਨੂੰ ਚੱਕਰਾਂ 'ਚ ਪਾਇਆ ਹੁੰਦਾ। ਅਸੀਂ ਸ਼ੈਤਾਨ ਨੂੰ ਨਹੀਂ ਅੱਜ ਭਜਾ ਰਹੇ, ਸ਼ੈਤਾਨ ਸਾਨੂੰ ਭਜਾ ਰਿਹਾ ਆ। ਅੱਜ ਇਦਾਂ ਦੀ ਹਾਲਤ ਵਿਸ਼ਵਾਸੀਆਂ ਦੀ ਹੋ ਚੁੱਕੀ ਹੈ। ਨਹੀਂ ਤੇ ਇੱਕ ਮਸੀਹੀ, ਇੱਕ ਬਾਈਬਲ ਦੀਆਂ ਆਗਿਆਵਾਂ ਨੂੰ ਜਾਣਨ ਵਾਲਾ ਵਿਅਕਤੀ, ਪਰਮੇਸ਼ਰ ਦੇ ਵਚਨਾਂ ਦੀ ਪਾਲਣਾ ਕਰਨ ਵਾਲਾ ਇਨਸਾਨ, ਪਰਮੇਸ਼ਰ ਦੀ ਸੇਵਾ ਕਰਨ ਵਾਲਾ ਇਨਸਾਨ, ਪ੍ਰਭੂ ਦੇ ਘਰ ਵਿੱਚ ਜਾਣ ਵਾਲਾ ਇੱਕ ਇਨਸਾਨ, ਇੱਕ ਗੀਤ ਗਾਉਣ ਵਾਲਾ ਇਨਸਾਨ, ਇੱਕ ਪ੍ਰਾਰਥਨਾ ਕਰਨ ਵਾਲਾ ਮਨੁੱਖ, ਇੱਕ ਪਵਿੱਤਰ ਜੀਵਨ ਕੱਟਣ ਵਾਲਾ ਮਨੁੱਖ ਸ਼ੈਤਾਨ ਨੂੰ ਆਪਣੇ ਪੈਰਾਂ ਦੇ ਹੇਠਾਂ ਦੱਬ ਸਕਦਾ ਆ। ਪਰ ਅੱਜ ਹੋ ਕੀ ਰਿਹਾ? ਸ਼ੈਤਾਨ ਨੇ ਸਾਨੂੰ ਡਰਾ ਕੇ ਰੱਖਿਆ, ਸ਼ੈਤਾਨ ਨੇ ਸਾਨੂੰ ਦੱਬ ਕੇ ਰੱਖਿਆ ਅਲੱਗ-ਅਲੱਗ ਪ੍ਰੋਬਲਮਸ ਦੇ ਵਿੱਚ, ਸਮੱਸਿਆਵਾਂ ਦੇ ਵਿੱਚ। ਮੇਰੇ ਭਾਈਓ ਭੈਣੋ, ਜਾਣਨਾ ਪੈਣਾ ਸਾਨੂੰ ਪ੍ਰਭੂ ਦੇ ਵਚਨ ਨੂੰ, ਸਾਨੂੰ ਪਰਮੇਸ਼ਰ ਦੇ ਕਲਾਮ ਨੂੰ ਸਮਝਣਾ ਪੈਣਾ ਆ। ਜੇ ਅਸੀਂ ਪਰਮੇਸ਼ਰ ਦੇ ਵਚਨ ਨੂੰ ਸਮਝਾਂਗੇ ਨਹੀਂ ਨਾ, ਫਿਰ ਅਸੀਂ ਪਰਮੇਸ਼ਰ ਦੇ ਕੋਲੋਂ ਕੁਝ ਵੀ ਪਾਵਾਂਗੇ ਨਹੀਂ, ਫਿਰ ਅਸੀਂ ਪ੍ਰਭੂ ਦੇ ਕੋਲੋਂ ਕੋਈ ਚੀਜ਼ ਨੂੰ ਪਾ ਨਹੀਂ ਸਕਦੇ। ਬਹੁਤ ਜ਼ਿਆਦਾ ਜ਼ਰੂਰੀ ਹੈ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਜੀਵਨ ਦੇ ਵਿੱਚ ਆਪਾਂ ਪਹਿਲਾਂ ਪਰਮੇਸ਼ਰ ਦੇ ਅਧੀਨ ਹੋਈਏ ਤੇ ਦੂਜੇ ਨੰਬਰ ਤੇ ਫਿਰ ਸ਼ੈਤਾਨ ਦਾ ਸਾਹਮਣਾ ਕਰੀਏ। ਜੇ ਅਸੀਂ ਪਰਮੇਸ਼ਰ ਦੇ ਅਧੀਨ ਹੀ ਨਹੀਂ ਆ ਤੇ ਅਸੀਂ ਸ਼ੈਤਾਨ ਦਾ ਸਾਹਮਣਾ ਕਿੱਥੋਂ ਕਰ ਲਾਂਗੇ? ਸਾਡਾ ਪਰਮੇਸ਼ਰ ਦੇ ਨਾਲ ਕੋਈ ਨਾਤਾ ਹੀ ਨਹੀਂ ਆ, ਸਾਡਾ ਪਰਮੇਸ਼ਰ ਦੇ ਨਾਲ ਕੋਈ ਰਿਸ਼ਤਾ ਹੀ ਨਹੀਂ ਆ, ਤੇ ਅਸੀਂ ਸ਼ੈਤਾਨ ਦਾ ਸਾਹਮਣਾ ਕਿੱਥੋਂ ਕਰਾਂਗੇ? ਸਾਡਾ ਪਰਮੇਸ਼ਰ ਦੇ ਨਾਲ ਨਾਤਾ ਹੋਣਾ ਬਹੁਤ ਜ਼ਰੂਰੀ ਹੈ, ਪਰਮੇਸ਼ਰ ਦੇ ਨਾਲ ਸਾਡਾ ਰਿਸ਼ਤਾ ਹੋਣਾ ਬਹੁਤ ਜ਼ਰੂਰੀ ਹੈ, ਤੇ ਫਿਰ ਪਰਮੇਸ਼ਰ ਸਾਡੇ ਜੀਵਨ ਵਿੱਚ ਆਪਣੀ ਕਿਰਪਾ ਨੂੰ ਬਹਾਲ ਕਰੇਗਾ। ਸੋ ਮੇਰੇ ਭਾਈ ਭੈਣੋ, ਇੱਕ ਵਚਨ ਮੈਂ ਹੋਰ ਪੜ੍ਹਨਾ ਚਾਹੁੰਦਾ। ਰੋਮੀਆਂ ਦੀ ਪੁਸਤਕ, ਸੰਤ ਪੌਲਸ ਦੇ ਦੁਆਰਾ ਲਿਖੀ ਗਈ ਇੱਕ ਕਿਤਾਬ ਹੈ, ਰੋਮੀਆਂ ਦੀ ਪੁਸਤਕ 16 ਅਧਿਆਇ। ਮੇਰੇ ਨਾਲ ਪਰਮੇਸ਼ਰ ਦੇ ਵਚਨ ਨੂੰ ਕੱਢੀਏ। ਰੋਮੀਆਂ ਦੀ ਪੁਸਤਕ 16 ਅਧਿਆਇ ਉਸ ਦੇ 20 ਵਚਨ ਨੂੰ ਪੜ੍ਹਨਾ ਹੈ। ਉੱਥੇ ਲਿਖਿਆ, ਰੋਮੀਆਂ ਦੀ ਪੁਸਤਕ 16 ਅਧਿਆਏ ਉਸ ਦੇ 20 ਵਚਨ ਦੇ ਵਿੱਚ ਇਸ ਪ੍ਰਕਾਰ ਦੇ ਨਾਲ ਲਿਖਿਆ ਗਿਆ, ਔਰ ਸ਼ਾਂਤੀ ਦਾਤਾ ਪਰਮੇਸ਼ਰ ਸ਼ੈਤਾਨ ਨੂੰ ਝੱਬਦੇ ਤੁਹਾਡੇ ਪੈਰਾਂ ਦੇ ਹੇਠ ਮਿੰਦੇਗਾ।
ਕੀ ਲਿਖਿਆ ਗਿਆ ਆ? ਔਰ ਸ਼ਾਂਤੀ ਦਾਤਾ ਪਰਮੇਸ਼ਰ ਸ਼ੈਤਾਨ ਨੂੰ ਝੱਬਦੇ ਤੁਹਾਡੇ ਪੈਰਾਂ ਦੇ ਹੇਠਾਂ ਮਿੰਦੇਗਾ। ਪ੍ਰਭੂ ਦਾ ਵਚਨ ਕਹਿੰਦਾ ਆ ਵੀ ਜਿਹੜਾ ਸ਼ਾਂਤੀ ਦਾਤਾ ਪਰਮੇਸ਼ਰ ਹੈ ਨਾ, ਉਹ ਸ਼ੈਤਾਨ ਨੂੰ ਤੁਹਾਡੇ ਪੈਰਾਂ ਦੇ ਹੇਠਾਂ ਕੀ ਕਰ ਦੂਗਾ? ਮਿੰਦ ਸੁੱਟੇਗਾ। ਹੁਣ ਕਲਾਮ ਤਾਂ ਕਹਿੰਦਾ ਕਿ ਸ਼ੈਤਾਨ ਜਿਹੜਾ ਸਾਡੇ ਪੈਰਾਂ ਦੇ ਥੱਲੇ ਆ। ਬਾਈਬਲ ਦੇ ਵਿੱਚੋਂ ਅਸੀਂ ਪੜ੍ਹਿਆ, ਜੋ ਸ਼ੈਤਾਨ ਹੈ ਉਹ ਸਾਡੇ ਪੈਰਾਂ ਦੇ ਥੱਲੇ ਆ। ਯੀਸ਼ੂ ਮਸੀਹ ਨੇ, ਸਾਡੇ ਪ੍ਰਭੂ ਯੀਸ਼ੂ ਮਸੀਹ ਮੁਕਤੀ ਦਾਤੇ ਨੇ ਤੁਹਾਡੇ ਵੈਰੀ ਨੂੰ ਤੁਹਾਡੇ ਪੈਰਾਂ ਦੇ ਹੇਠਾਂ ਕੀਤਾ ਹੋਇਆ। ਪਰ ਅੱਜ ਵਿਸ਼ਵਾਸੀਆਂ ਦੇ ਸਿਰ ਦੇ ਉੱਤੇ ਨਜ਼ਰ ਆਉਂਦਾ। ਅੱਜ ਬਹੁਤਿਆਂ ਨੇ ਸਿਰ ਤੇ ਬਿਠਾਇਆ ਆ, ਬਹੁਤਿਆਂ ਨੇ ਮੋਢਿਆਂ ਤੇ ਬਿਠਾਇਆ ਉਹਨੂੰ, ਪਰ ਖੁਦਾ ਨੇ ਤਾਂ ਤੁਹਾਡੇ ਪੈਰਾਂ ਦੇ ਥੱਲੇ ਕੀਤਾ ਉਹਨੂੰ। ਇਸ ਲਈ ਜੇ ਸ਼ੈਤਾਨ ਦਾ ਸਾਹਮਣਾ ਕਰਨਾ, ਪਰਮੇਸ਼ਵਰ ਦੇ ਅਧੀਨ ਹੋਣਾ ਬਹੁਤ ਜ਼ਰੂਰੀ ਹੈ। ਜੇ ਸ਼ੈਤਾਨ ਤੇ ਫਤਿਹ ਪਾਉਣੀ ਹੈ ਤੇ ਪਰਮੇਸ਼ਵਰ ਦੇ ਅੱਗੇ ਅਧੀਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦ ਤੱਕ ਅਸੀਂ ਅਧੀਨ ਨਹੀਂ ਹੋਵਾਂਗੇ, ਜਦ ਤੱਕ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਨਹੀਂ ਆਵਾਂਗੇ, ਜਦ ਤੱਕ ਅਸੀਂ ਪਰਮੇਸ਼ਵਰ ਦੇ ਅੱਗੇ ਘੁੱਟਨੇ ਨਹੀਂ ਟੇਕਾਂਗੇ, ਜਦ ਤੱਕ ਆਪਣੇ ਗੋਡੇ ਨਿਵਾ ਕੇ ਪਰਮੇਸ਼ਵਰ ਨੂੰ ਆਪਣਾ ਜੀਵਨ ਨਹੀਂ ਸੌਂਪਾਂਗੇ, ਉਦੋਂ ਤੱਕ ਤੁਸੀਂ ਸ਼ੈਤਾਨ ਦਾ ਸਾਹਮਣਾ ਨਹੀਂ ਕਰ ਸਕਦੇ। ਜੋ ਮਰਜ਼ੀ ਕਰ ਲਓ। ਸ਼ੈਤਾਨ ਦਾ ਸਾਹਮਣਾ ਕਰਨ ਲਈ ਤੁਹਾਨੂੰ ਪ੍ਰਾਰਥਨਾ ਦੀ ਲੋੜ ਹੈ। ਪਰ ਅਸੀਂ ਕਹਿੰਦੇ ਅਸੀਂ ਪ੍ਰਾਰਥਨਾ ਨਹੀਂ ਕਰਨੀ, ਅਸੀਂ ਫੋਨ ਕਰਕੇ ਪਾਦਰੀ ਸਾਹਿਬ ਨੂੰ ਕਹਿਣਾ ਤੁਸੀਂ ਸਾਡੇ ਲਈ ਪ੍ਰਾਰਥਨਾ ਕਰੋ। ਚਰਚ ਜਾਂਦੇ ਅਸੀਂ ਕਹਿੰਦੇ ਆ ਭਾਈ ਸਾਹਿਬ ਜੀ ਸਾਡੇ ਲਈ ਦੁਆ ਕਰੋ। ਅਸੀਂ ਭਾਈ ਸਾਹਿਬ ਨੂੰ ਕਹਿੰਦੇ ਆ ਸਾਡੇ ਲਈ ਪ੍ਰਾਰਥਨਾ ਕਰੋ, ਪਰ ਪ੍ਰਾਰਥਨਾ ਕਰਨ ਵਾਲੇ ਸਾਨੂੰ ਖੁਦ ਬਣਨਾ ਪੈਣਾ। ਖੁਦ ਸਾਨੂੰ ਪਰਮੇਸ਼ਵਰ ਦੀ ਹਜ਼ੂਰੀ 'ਚ ਬੈਠਣ ਵਾਲੇ ਬਣਨਾ ਪੈਣਾ। ਖੁਦ ਸਾਨੂੰ ਪਰਮੇਸ਼ਵਰ ਦੇ ਅੱਗੇ ਅਧੀਨ ਹੋਣ ਵਾਲੇ ਬਣਨਾ ਪੈਣਾ। ਜਦ ਤੱਕ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਅਧੀਨ ਨਹੀਂ ਹੁੰਦੇ, ਜਦੋਂ ਤੱਕ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਝੁਕਦੇ ਨਹੀਂ, ਜਦੋਂ ਤੱਕ ਅਸੀਂ ਪਰਮੇਸ਼ਵਰ ਦੇ ਅੱਗੇ ਆਪਣੇ ਆਪ ਨੂੰ ਸਮਰਪਿਤ ਨਹੀਂ ਕਰਦੇ, ਮੇਰੇ ਭਾਈਓ ਭੈਣੋ, ਉਦੋਂ ਤੱਕ ਅਸੀਂ ਵੈਰੀ ਦਾ ਸਾਹਮਣਾ ਨਹੀਂ ਕਰ ਸਕਦੇ। ਉਦੋਂ ਤੱਕ ਅਸੀਂ ਸ਼ੈਤਾਨ ਆਪਣੇ ਵਿਰੋਧੀ ਦੁਸ਼ਮਣ ਦਾ, ਜਿਹੜਾ ਭੁੱਖੇ ਸ਼ੇਰ ਦੀ ਤਰ੍ਹਾਂ ਦੌੜਾ ਭੱਜਾ ਫਿਰਦਾ ਵੀ ਕਿਹਨੂੰ ਮੈਂ ਪਾੜ ਖਾਵਾਂ, ਅਸੀਂ ਉਹਦਾ ਸਾਹਮਣਾ ਹੀ ਨਹੀਂ ਕਰ ਸਕਦੇ ਉਦੋਂ ਤੱਕ, ਜਦ ਤੱਕ ਸਾਡੇ ਕੋਲ ਪਰਮੇਸ਼ਵਰ ਦੀ ਕਿਰਪਾ ਨਹੀਂ ਹੈ। ਪਰਮੇਸ਼ਵਰ ਦੇ ਅਧੀਨ ਹੋਣਾ ਬਹੁਤ ਜ਼ਰੂਰੀ ਹੈ। ਅੱਜ ਸ਼ੈਤਾਨ ਸਾਡੇ ਸੁਪਨਿਆਂ ਵਿੱਚ, ਸ਼ੈਤਾਨ ਸਾਡੀ ਲਾਈਫ ਦੇ ਵਿੱਚ, ਸ਼ੈਤਾਨ ਸਾਡੇ ਪਰਿਵਾਰ ਦੇ ਵਿੱਚ ਅਲੱਗ-ਅਲੱਗ ਪ੍ਰਕਾਰ ਦੇ ਨਾਲ ਕੰਮ ਕਰਦਾ। ਕਈਆਂ ਨੂੰ ਸੁੱਤੇ ਪਿਆਂ ਨੂੰ ਦਬਾਅ ਪੈ ਜਾਣਾ, ਕਈਆਂ ਨੂੰ ਰਾਹ ਤੁਰਦਿਆਂ ਅਟੈਕ ਹੋ ਜਾਣਾ, ਕਈਆਂ ਨੂੰ ਬੈਠਿਆਂ ਅਟੈਕ ਹੋ ਜਾਣਾ, ਕਈਆਂ ਨੂੰ ਪ੍ਰਾਰਥਨਾ ਵਿੱਚ ਜਾਣ ਤੋਂ ਰੋਕਣਾ, ਕਈਆਂ ਨੂੰ ਬਾਈਬਲ ਪੜ੍ਹਨ ਤੋਂ ਰੋਕਣਾ, ਕਈਆਂ ਨੂੰ ਪ੍ਰਾਰਥਨਾ ਕਰਨ ਤੋਂ ਰੋਕਣਾ।
ਇਸ ਤਰ੍ਹਾਂ ਕਰਕੇ ਕਈਆਂ ਨੂੰ ਚਰਚ ਜਾਣ ਤੋਂ ਰੋਕਣਾ ਸ਼ੈਤਾਨ ਦੇ ਕੰਮ ਹੈ, ਪਰ ਹਰਾਉਣਾ ਕਿਹਨੇ ਆ? ਤੁਸੀਂ ਆ। ਸ਼ੈਤਾਨ ਨੂੰ ਪਰਵਲ ਅਸੀਂ ਕਰਦੇ ਆ। ਸ਼ੈਤਾਨ ਸਾਡੇ ਦਿਲ 'ਚ ਪਾਉਂਦਾ, ਚਰਚ ਨਾ ਜਾ, ਸਾਡਾ ਮਨ ਕਰਦਾ ਨਾ ਜਾਈਏ। ਭਾਈ ਸਾਹਿਬ ਫੋਨ ਕਰਦੇ ਆ, ਚਰਚ ਕਿਉਂ ਨਹੀਂ ਆਏ? ਅੱਜ ਮੇਰਾ ਦਿਲ ਹੀ ਨਹੀਂ ਕੀਤਾ ਜਾਣ ਦਾ। ਇਹਦਾ ਮਤਲਬ ਸ਼ੈਤਾਨ ਨੂੰ ਮਜ਼ਬੂਤ ਅਸੀਂ ਕੀਤਾ, ਅਸੀਂ ਉਹਦੀ ਗੱਲ ਮੰਨੀ ਹੈ, ਫੇਰ ਉਹਨੇ ਆਪਣਾ ਕੰਮ ਸ਼ੁਰੂ ਕੀਤਾ ਹੈ। ਤੁਸੀਂ ਸ਼ੈਤਾਨ ਨੂੰ ਮੌਕਾ ਹੀ ਕਿਉਂ ਦਿੰਦੇ ਹੋ ਆਪਣੀ ਜ਼ਿੰਦਗੀ 'ਚ? ਉਹਨੂੰ ਮੌਕਾ ਨਾ ਦਿਓ। ਜੋ ਉਹ ਕਹਿੰਦਾ ਤੁਹਾਨੂੰ ਕਰਨ ਲਈ, ਉਹਦੇ ਉਲਟ ਕਰੋ। ਤੁਸੀਂ ਪ੍ਰਭੂ ਯੀਸ਼ੂ ਦੇ ਵਚਨਾਂ ਦੀ ਪਾਲਣਾ ਕਰੋ। ਤੁਹਾਡਾ ਜੀਵਨ ਬਾਈਬਲ ਪੜ੍ਹਨ ਵਾਲਾ ਹੋਣਾ ਚਾਹੀਦਾ। ਤੁਹਾਡੀ ਜ਼ਿੰਦਗੀ ਪਰਮੇਸ਼ਰ ਦੇ ਉੱਤੇ ਭਰੋਸਾ ਰੱਖਣ ਵਾਲੀ ਹੋਣੀ ਚਾਹੀਦੀ ਹੈ। ਖੁਦਾ ਦੇ ਅਧੀਨ ਹੋਵੋ। ਅਧੀਨ ਹੋਣ ਦਾ ਮਤਲਬ ਆਪਣੇ ਸਾਰੇ ਉਹ ਪਾਪ ਛੱਡ ਕੇ ਗੋਡੇ ਟੇਕੋ, ਪ੍ਰਾਰਥਨਾ ਕਰੋ, ਵਰਤ ਰੱਖੋ, ਬਾਈਬਲ ਪੜ੍ਹੋ, ਪਰਮੇਸ਼ਵਰ ਦੇ ਚਰਨਾਂ ਵਿੱਚ ਬਹੁਤਾ ਸਮਾਂ ਬਤੀਤ ਕਰੋ। ਫਿਰ ਦੱਸਿਓ, ਸ਼ੈਤਾਨ ਜਿੱਤਦਾ ਜਾਂ ਤੁਸੀਂ ਜਿੱਤਦੇ ਹੋ? ਮੇਰੇ ਭਾਈ ਭੈਣੋ, ਯੀਸ਼ੂ ਮਸੀਹ ਨੇ ਆਪਣਾ ਲਹੂ ਬਹਾ ਦਿੱਤਾ। ਉਹਦੇ ਲਹੂ ਦੇ ਦੁਆਰਾ ਅਸੀਂ ਬਚਾਏ ਗਏ ਹਾਂ, ਪਰ ਸਾਹਮਣਾ ਸਾਨੂੰ ਕਰਨਾ ਪੈਣਾ। ਜੇ ਅਸੀਂ ਉਹਦਾ ਸਾਹਮਣਾ ਕਰਾਂਗੇ ਤਾਂ ਉਹ ਭੱਜ ਜਾਊਗਾ। ਯੀਸ਼ੂ ਮਸੀਹ ਦੇ ਕੋਲ ਵੀ ਆਇਆ, ਯੀਸ਼ੂ ਮਸੀਹ ਨੇ ਸਾਹਮਣਾ ਕੀਤਾ ਤੇ ਲਾਸਟ ਤੇ ਯੀਸ਼ੂ ਮਸੀਹ ਕਹਿੰਦੇ, ਐ ਸ਼ੈਤਾਨ, ਮੇਰੇ ਤੋਂ ਦੂਰ ਹੋ ਜਾ। ਪ੍ਰਭੂ ਯੀਸ਼ੂ ਦੀ ਗੱਲ ਸੁਣਦੇ ਸਾਰ ਸ਼ੈਤਾਨ ਪ੍ਰਭੂ ਯੀਸ਼ੂ ਮਸੀਹ ਦੇ ਕੋਲੋਂ ਦੂਰ ਹੋ ਗਿਆ। ਸੋ ਅੱਜ ਮੈਂ ਇਹੀ ਕਹਾਂਗਾ, ਤੁਹਾਨੂੰ ਅਧੀਨ ਹੋਣਾ ਪੈਣਾ ਪਰਮੇਸ਼ਵਰ ਦੇ। ਸੋ ਆਓ ਮੇਰੇ ਨਾਲ ਅੱਖਾਂ ਬੰਦ ਕਰੀਏ, ਮੈਂ ਤੁਹਾਡੇ ਲਈ ਪ੍ਰੇਅਰ ਕਰਾਂਗਾ। ਤੁਸੀਂ ਅੱਜ ਜੇ ਪ੍ਰੋਬਲਮ ਦੇ ਵਿੱਚ ਹੋ, ਜੇ ਤੁਸੀਂ ਅੱਜ ਇਸ ਤਰ੍ਹਾਂ ਦੀ ਸ਼ੈਤਾਨੀ ਬੰਧਨ ਦੇ ਵਿੱਚ ਹੋ, ਦੁਸ਼ਟ ਆਤਮਾ ਦੇ ਗੁਲਾਮ ਹੋ, ਤੇ ਮੈਂ ਤੁਹਾਨੂੰ ਇਹੀ ਗੱਲ ਕਹਾਂਗਾ ਕਿ ਆਪ ਵੀ ਪ੍ਰਾਰਥਨਾ ਕਰਨ ਵਾਲੇ ਬਣੋ। ਸੋ ਮੈਂ ਤੁਹਾਡੇ ਲਈ ਪ੍ਰੇਅਰ ਕਰਾਂਗਾ। ਆਪਣੀਆਂ ਅੱਖਾਂ ਨੂੰ ਬੰਦ ਕਰੀਏ, ਆਪਣੇ ਆਪ ਨੂੰ ਪਰਮੇਸ਼ਵਰ ਦੇ ਹੱਥ ਵਿੱਚ ਦਈਏ। ਪਿਆਰੇ ਮੇਰੇ ਪਰਮੇਸ਼ਵਰ ਪਿਤਾ, ਮੈਂ ਯੀਸ਼ੂ ਦੇ ਪਵਿੱਤਰ ਨਾਂ ਦੇ ਵਿੱਚ ਪ੍ਰਾਰਥਨਾ ਕਰਦਾ, ਤੁਸੀਂ ਆਪਣੇ ਬੱਚਿਆਂ ਤੇ ਆਪਣੀ ਦਇਆ ਕਰੋ। ਸਾਡੇ ਸਿਰਜਣਹਾਰ, ਸਾਡੇ ਸੁਆਮੀ ਪਰਮੇਸ਼ਵਰ, ਮੈਂ ਯੀਸ਼ੂ ਦੇ ਜ਼ਿੰਦਾ ਨਾਮ ਦੇ ਨਾਲ ਪ੍ਰਾਰਥਨਾ ਕਰਦਾ, ਇਹਨਾਂ ਪਰਿਵਾਰਾਂ ਲਈ ਪ੍ਰਾਰਥਨਾ ਕਰਦਾ, ਇਹਨਾਂ ਘਰਾਂ ਲਈ ਪ੍ਰਾਰਥਨਾ ਕਰਦਾ, ਇਹਨਾਂ ਜੀਵਨਾਂ ਲਈ ਪ੍ਰਾਰਥਨਾ ਕਰਦਾ, ਅੰਧਕਾਰ ਸ਼ੈਤਾਨ ਦੇ ਸਾਰੇ ਬੰਧਨ ਤੋੜੇ ਜਾਣ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਮੈਂ ਹੁਕਮ ਦਿੰਨਾ, ਐ ਗੰਦੀ ਦੁਸ਼ਟ ਆਤਮਾਓ, ਇਹਨਾਂ ਦੇ ਜੀਵਨ ਦੇ ਵਿੱਚੋਂ ਬਾਹਰ ਹੋ ਜਾਓ। ਪਵਿੱਤਰ ਯਹੋਵਾ ਤੁਹਾਡਾ ਆਤਮਾ ਕੰਮ ਕਰੇ, ਪਵਿੱਤਰ ਖੁਦਾਵੰਦ ਤੁਹਾਡਾ ਆਤਮਾ ਕੰਮ ਕਰੇ, ਇਹ ਬੱਚਿਆਂ ਦਾ ਜੀਵਨ ਬਚਾਇਆ ਜਾਵੇ। ਮੈਂ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦਾ, ਇਹਨਾਂ ਦੇ ਜੀਵਨ ਦੇ ਵਿੱਚੋਂ, ਇਹਨਾਂ ਦੇ ਘਰਾਂ ਦੇ ਵਿੱਚੋਂ, ਇਹਨਾਂ ਦੇ ਬਿਜ਼ਨਸ ਦੇ ਵਿੱਚੋਂ, ਇਹਨਾਂ ਦੀ ਲਾਈਫ ਦੇ ਵਿੱਚੋਂ ਹਰੇਕ ਮੈਂ ਸ਼ੈਤਾਨ ਦੀ ਤਾਕਤ ਨੂੰ ਹੁਕਮ ਕਰਦਾ, ਐਸੇ ਵੇਲੇ ਛੱਡ ਔਰ ਬਾਹਰ ਹੋ ਜਾ। ਮੇਰੇ ਪ੍ਰਭੂ, ਯੀਸ਼ੂ ਮਸੀਹ, ਮੈਂ ਤੁਹਾਡਾ ਪਵਿੱਤਰ ਲਹੂ ਇਹਨਾਂ ਬੱਚਿਆਂ ਦੇ ਜੀਵਨ ਦੇ ਵਿੱਚ ਲਾਉਂਦਾ ਹਾਂ। ਤੁਹਾਡੇ ਲਹੂ ਦੀ ਸੁਰੱਖਿਆ ਮੰਗਦੇ ਹਾਂ। ਮਹਾਨ ਪਿਤਾ, ਤੁਹਾਡੀ ਸੁਰੱਖਿਆ ਨੂੰ ਇਹਨਾਂ ਬੱਚਿਆਂ ਦੇ ਜੀਵਨ ਦੇ ਵਿੱਚ ਮੰਗਦਾ। ਅਨੁਗ੍ਰਹਿ ਕਰੋ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਪਰਮੇਸ਼ਰ ਤੁਹਾਨੂੰ ਬਰਕਤ ਦੇਵੇ, ਤੁਹਾਡੇ ਤੇ ਕਿਰਪਾ ਕਰੇ। ਅਸੀਂ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਮੇਰੇ ਭਾਈਓ ਭੈਣੋ, ਇਹਨਾਂ ਵਚਨਾਂ ਨੂੰ ਤੁਸੀਂ ਦੂਜਿਆਂ ਨੂੰ ਵੀ ਸ਼ੇਅਰ ਕਰੋ ਅਤੇ ਲਾਈਕ ਵੀ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਅਤੇ ਜੇ ਤੁਹਾਡਾ ਕੋਈ ਪ੍ਰਾਰਥਨਾ ਦਾ ਵਿਸ਼ਾ ਆ ਤੇ comment ਆਂ ਵਿੱਚ ਲਿਖ ਕੇ ਭੇਜ ਦਿਓ, ਅਸੀਂ ਤੁਹਾਡੇ ਲਈ ਜ਼ਰੂਰ ਪ੍ਰਾਰਥਨਾ ਕਰਾਂਗੇ। ਪਰਮੇਸ਼ਰ ਆਪ ਜੀ ਦੇ ਉੱਤੇ ਕਿਰਪਾ ਕਰੇ, ਦਇਆ ਕਰੇ। ਸਾਰਿਆਂ ਨੂੰ ਜੈ ਮਸੀਹ ਦੀ।